ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਚੱਲੇ ਆ ਜੀ ਜ਼ਮੀਨ ਵਾਹੁਣ। ਆਪਾਂ ਠੇਕੇ ਤੇ ਲਈ ਆ ਜ਼ਮੀਨ ਇੱਧਰ ਭਾਦਲੇ, ਤੇ ਦਿਖਾਉਂਦੇ ਆ ਜਾ ਕੇ ਮੋਟਰ। ਤੇ ਦੋ ਟਰੈਕਟਰ ਲੈ ਕੇ ਚੱਲੇ ਆ। ਦੋਏ ਟਰੈਕਟਰਾਂ ਗੈਲ ਹੈਗੇ ਨੇ ਹੈਰੋਂ, ਇੱਕ 69 ਗੈਲ ਤੇ 855 ਗੈਲ। ਤੇ ਜਾ ਕੇ ਦਿਖਾਉਂਦੇ ਆ ਮੋਟਰ, ਵੀਡੀਓ ਨਾਲ ਬਣੇ ਰਹੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਲਓ, ਵੀਡੀਓ ਨਾਲ ਬਣੇ ਰਹੋ, ਜਾ ਕੇ ਦਿਖਾਉਂਦੇ ਆ। ਆਪਣੇ ਪਿੰਡ ਤੋਂ ਹੈਗਾ ਭਾਦਲਾ 8-9 ਕਿਲੋਮੀਟਰ ਹੈਗਾ ਏ। ਤੇ ਇੱਧਰ ਲਈ ਆ ਆਪਾਂ ਜ਼ਮੀਨ। ਤੇ ਬਾਕੀ ਜਿਹੜੀ ਆਪਣੀ ਠੇਕੇ ਵਾਲੀ ਜ਼ਮੀਨ ਆ, ਆਪਣੇ ਪਿੰਡ ਦੇ ਲਵੀ ਆ, ਨਾਲ ਦੇ ਪਿੰਡਾਂ 'ਚ ਆ। ਤੇ ਇੱਧਰ ਆਪਾਂ ਨੂੰ ਮਿਲ ਗਈ ਤੀ ਇੱਕ ਢੇਰੀ, ਉਹਦੇ ਕਰਕੇ ਆਪਾਂ ਲੈ ਲਈ ਤੀ। 10 ਕਿੱਲੇ ਨੇ, ਦੋ ਮੋਟਰਾਂ ਨੇ। ਤੇ ਬਾਕੀ ਇੱਕ ਢੇਰੀ ਹੋਰ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਅੱਜ ਵਾਹੁੰਦੇ ਆ, ਇਹ ਕਣਕ ਵਾਲਾ ਵੱਢ ਆ। ਵਾਹੇ ਦੇ ਨਾਲ ਇਹ ਜਮਾਂ ਹੀ ਰੇਲ ਗੱਡੀ ਲੰਘਦੀ ਆ ਇਹ ਆਪਣੇ, ਜਿਹੜੀ ਲੁਧਿਆਣੇ ਤੋਂ ਆਉਂਦੀ ਆ ਲਾਈਨ, ਸਿੱਧੀ ਦਿੱਲੀ ਨੂੰ ਜਾਂਦੀ ਆ ਇਹ, ਉਹ ਲਾਈਨ ਆ ਇਹ ਰੇਲ ਦੀ। ਤੇ ਉਹ ਗਾਹਾਂ ਜਾ ਕੇ ਆਪਣੀ ਮੋਟਰ ਆ ਜਿਹੜੀ ਲਈ ਆ ਆਪਾਂ, ਦਿਖਾਉਂਦੇ ਆ ਜਾ ਕੇ। ਤੇ ਦੂਆ ਟਰੈਕਟਰ ਵੀ ਆਪਣਾ ਗੈਲ ਆਉਂਦਾ swaraj। ਪਹੁੰਚ ਗਏ ਜੀ ਖੇਤ 'ਚ, ਲੱਗ ਗਏ ਜੀ ਵਾਹੀ ਕਰਨ। ਤੇ ਜ਼ਮੀਨ ਸੁੱਕੀ ਬਹੁਤ ਜ਼ਿਆਦਾ ਏ, ਉਹਦੇ ਕਰਕੇ ਗੱਤ ਬਹੁਤ ਉੱਡਦੀ ਆ। ਇੱਕ ਟਰੈਕਟਰ ਆਪਣਾ ਉਹ ਚੱਲਦਾ 855 ਸਾਹਮਣੇ, 69 ਗੈਲ ਨੇ 10। ਇਹ ਚੱਲਦਾ ਏ ਪਹਿਲੇ ਮੋਡ 'ਚ। ਜ਼ਮੀਨ ਥੋੜ੍ਹੀ ਜਿਹੀ ਰੇਤਾ ਟਾਈਪ ਆ, ਡਾਕਰ ਨਹੀਂ ਹੈਗੀ। ਤੇ ਬਾਕੀ ਆਪਾਂ ਤਾਂ ਉਰੇ ਕਣਕ ਜੀਰੀ ਲਾਉਣ ਵਾਸਤੇ ਹੀ ਲਈ ਆ। ਤੇ ਆਲੂ ਆਪਾਂ ਜਿਹੜੇ ਆਪਣੇ ਲਵੇ ਮੋਟਰਾਂ ਠੇਕੇ ਤੇ ਲਈਆਂ ਹੋਈਆਂ ਨੇ, ਉਹ 'ਚ ਲਾਵਾਂਗੇ। ਤੇ ਬਾਕੀ ਇਹ ਆਪਾਂ ਨੂੰ ਥੋੜ੍ਹਾ ਜਿਹਾ ਦੂਰ ਵੀ ਪੈ ਜਾਣਾ, ਉਰੇ ਕਣਕ ਜੀਰੀ ਉਹ ਲੋਟ ਰਹੂਗੀ। ਤੇ ਆਲੂਆਂ ਨਾਲ ਮਾੜੀ ਮੋਟੀ ਕਣਕ ਹੋ ਜਾਇਆ ਕਰੂ।
ਚੱਲਦਾ ਜੀ ਕੰਮ ਕਾਰ ਵਾਹੀ ਦਾ। ਤੇ ਆਪਾਂ ਆਹ ਖੇਤ ਵਾਹੇ ਤੋਂ ਬਾਅਦ ਇੱਧਰਲਾ ਪਲਾਟ ਰਹਿ ਗਿਆ, ਲੰਬਾ ਖੇਤ ਆ ਉਹ ਸਿਰੇ ਤੱਕ, ਤੇ ਇੱਕ ਪਲਾਟ ਹੇਠਾਂ ਏ, ਤੇ ਤਿੰਨ ਲਾਈਨਾਂ ਨੇ ਲੰਬੀਆਂ। ਬਾਕੀ ਆਪਾਂ ਨਹੀਂ ਅੱਗ ਉੱਗ ਲਾਈ ਹੈਗੀ ਤੇ ਸੁੱਕਾ ਹੀ ਵਾਹ ਰਹੇ ਹਾਂ। ਲੋਕ ਤਾਂ ਵਿੱਚ ਰੌਣੀਆਂ ਵੀ ਕਰੀ ਜਾਂਦੇ ਨੇ। ਤੇ ਸੁੱਕੀ ਜ਼ਮੀਨ ਵਾਹੁਣ ਦਾ ਫਾਇਦਾ ਏ, ਜਿਹੜੇ ਮੰਨ ਲਓ ਜ਼ਮੀਨ 'ਚ ਮਾੜਾ ਮੋਟਾ ਵਾਇਰਸ ਵੂਰਸ ਹੁੰਦਾ, ਵਾਹੇ ਤੋਂ ਬਾਅਦ ਸੁੱਕੀ ਜ਼ਮੀਨ ਜਦੋਂ ਧੁੱਪਾਂ ਲੱਗਦੀ ਆ, ਸਾਰਾ ਖਤਮ ਹੋ ਜਾਂਦਾ ਏ ਤੇ ਨਾਲੇ ਨਵੇਂ ਜਿਹੜੇ ਤੱਤ ਨੇ ਜ਼ਮੀਨ 'ਚ ਉਹ ਪੈਦਾ ਹੁੰਦੇ ਨੇ। ਹਮੇਸ਼ਾ ਸੁੱਕੀ ਓ ਜ਼ਮੀਨ ਵਾਹੁਣੀ ਚਾਹੀਦੀ ਆ। ਬਾਕੀ ਹਰੇਕ ਬੰਦੇ ਦੀ ਆਪਣੀ ਆਪਣੀ ਰਾਏ ਆ, ਤੇ ਕੋਈ ਰੌਣੀ ਕਰਕੇ ਵਾਹੁੰਦਾ ਏ ਤੇ ਕੋਈ ਸੁੱਕੇ ਵਾਹੁੰਦਾ, ਕੋਈ ਅੱਗ ਲਾਉਂਦਾ ਏ। ਹਰੇਕ ਬੰਦੇ ਦਾ ਆਪਣਾ ਆਪਣਾ ਦਿਮਾਗ ਆ। ਬਾਕੀ ਚੱਲਦਾ ਟਮਾਟਰੀ ਮੂਹਰੇ ਮੂਹਰੇ। ਤੇ 69 ਗੈਲ ਹੈਗੀਆਂ ਨੇ 10-10 ਦੀ ਹੈਰੋਂ, ਤੇ ਸਵਰਾਜ ਗੈਲ ਹੈਗੀਆਂ ਨੇ 8-9-9 ਦੀ ਹੈਰੋਂ। ਪੱਕੀਆਂ ਵੱਟਾਂ ਆਪਾਂ ਰੱਖ ਲਈਆਂ ਸਾਰੀਆਂ ਹੀ, ਤੇ ਬਾਕੀ ਖਾਲ ਖੂਲ ਵਾਹਤੇ ਜਿੰਨੇ ਵੀ ਕੱਚੇ ਖਾਲ ਸੀ।
ਇੱਧਰਲੇ ਖੇਤ ਆਪਣੇ ਵਾਹੇ ਗਏ ਸਾਰੇ, ਦੋ ਪਲਾਟ ਤੀ ਲੰਬੇ, ਤੇ ਇੱਕ ਮੋਟਰ ਆ ਏ ਆਪਣੀ, ਤੇ ਇੱਕ ਮੋਟਰ ਉਹ ਪਰਲੀ ਆ ਜਿਹੜੀ ਬਿਨਾਂ ਕੋਠੇ ਤੋਂ ਆ, ਤੇ 10 ਕਿੱਲੇ ਨੇ ਉਰੇ। ਤੇ ਬਾਕੀ ਇੱਕ ਪਲਾਟ ਇੱਧਰਲਾ ਏ, ਇਹ ਹੈਗਾ ਏ 3 ਕਿੱਲਿਆਂ ਦਾ ਗੇੜ ਲੰਬਾ। ਤੇ ਬਾਕੀ ਪਾਣੀ ਪੂਣੀ ਪੀ ਕੇ ਹਟੇ ਆ, ਲੱਗਦੇ ਆ ਵਾਹੁਣ। ਦੋਏ ਟਰੈਕਟਰ ਖੜੇ ਨੇ, 69 ਆਰ 855। ਨਿਬੜ ਗਿਆ ਜੀ ਕੰਮ ਵਾਹੀ ਦਾ। ਹੁਣ ਤਵੀਆਂ ਕਰ ਲੀਆਂ ਆਪਾਂ ਬੰਦ, ਹੁਣ ਚੱਲਦੇ ਆ ਪਿੰਡ ਨੂੰ। ਤੇ ਸਾਰਾ ਖੇਤ ਆਪਣੇ ਵਾਹੇ ਗਏ। ਤੇ ਕੱਲ੍ਹ ਨੂੰ ਆ ਕੇ ਆਪਾਂ ਮੋਟਰਾਂ 'ਚ ਲਾ ਕੇ ਦੇਖ ਲਾਂਗੇ ਬਾਕੀ ਵੀ ਓਕੇ ਨੇ। ਤੇ ਫਿਰ ਮੀਂਹ ਮੂੰਹ ਪਏ ਤੋਂ ਬਾਅਦ ਜੀਰੀ ਲਾਉਣ ਤੋਂ ਪਹਿਲਾਂ ਇੱਕ ਵਾਰ ਹਲਾਂ ਨਾਲ ਵਾਹ ਦਾਂਗੇ ਤੇ ਨਾਲੇ ਵੱਟਾਂ ਵੁੱਟਾਂ ਪਾ ਜਾਂਗੇ ਕਿਆਰਿਆਂ ਦੀਆਂ, ਜਿਹੜੇ ਹਿਸਾਬ ਨਾਲ ਪਾਉਣੀਆਂ ਹੋਈਆਂ। ਤੇ ਬਾਕੀ ਚੱਲਦੇ ਆ ਹੁਣ ਪਿੰਡ ਨੂੰ। ਬਾਕੀ ਜ਼ਮੀਨ ਵਾਹੁਣ ਨੂੰ ਤਾਂ ਕੁਛ ਨਹੀਂ ਟਾਈਮ ਲੱਗਿਆ। 4:30 ਵਜੇ ਆਏ ਤੀ, ਮੰਨ ਲਓ 7 ਕੁ ਵੱਜ ਗਏ, ਉਹੀ 2.5 ਘੰਟੇ ਲੱਗੇ ਨੇ ਵਾਹੁਣ ਨੂੰ। ਦੋ ਟਰੈਕਟਰਾਂ ਨਾਲ ਕੁਛ ਨਹੀਂ ਲੱਗਦਾ, 10 ਕਿੱਲੇ ਤੀ ਤੇ ਇੱਕ ਇੱਕ ਵਾਰ ਵਾਹ ਤੇ ਆਪਾਂ। ਬਾਕੀ ਆ ਹਲੇ ਸਾਈਡਾਂ ਸੂਡਾਂ ਤੇ ਵੀ ਨਹੀਂ ਗੇੜੇ ਲਾਏ ਆਪਾਂ, ਵੀ ਹਲਾਂ ਨਾਲ ਤਾਂ ਵਾਹੁਣਾ ਹੀ ਆ। ਤੇ ਬੰਦੇ ਲਾ ਕੇ ਖਾਲ ਖੂਲ ਸਾਫ਼ ਕਰਾਉਣੇ ਆ ਇੰਨੇ, ਤੇ ਦਵਾਈ ਦਵੂਈ ਪਾ ਦਾਂਗੇ ਕੱਖਾਂ ਵਾਲੀ, ਤੇ ਸਾਫ਼ ਰਹੂਗਾ। ਤੇ ਆਪਾਂ ਜਿਹੜੀਆਂ ਪੱਕੀਆਂ ਵੱਟਾਂ ਤੀ ਉਹ ਛੱਡਤੀਆਂ, ਜਿਹੜੇ ਮੰਨ ਲਓ ਕੱਚੇ ਖਾਲ ਆ ਵੱਟਾਂ ਦੀ, ਉਹ ਆਪਾਂ ਵਾਹ ਤੇ ਸਾਰੀ।